ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੇਣ ਜਾ ਰਹੇ ਹਾਂ ਤੁਹਾਨੂੰ ਸੇਲ। ਜਿਹੜੇ ਅੱਜ ਵਾਲੇ ਸੂਟ ਨੇ ਜੀ, ਇਹ ਹੋਣਗੇ ਕਾਟਨ ਦੇ ਉੱਪਰ। ਪ੍ਰਾਈਸ ਰਹੇਗਾ ਸੂਟਾਂ ਦਾ 1200 ਤੋਂ ਲੈ ਕੇ 1500 ਦੇ ਵਿੱਚ, ਜਿਹੜੇ ਅਸੀਂ ਅਕਸਰ ਪਾਉਂਦੇ ਰਹਿੰਦੇ ਹਾਂ। ਤੇ ਅੱਜ ਤੁਹਾਨੂੰ ਸਾਰੇ ਸੂਟ ਮਿਲਣਗੇ 1000 ਦੇ, 1000 ਦਾ ਸੂਟ ਹੋਏਗਾ ਜੀ। ਸ਼ਿਪਿੰਗ ਅਲੱਗ ਤੋਂ ਰਹੇਗੀ, ਕਿਉਂਕਿ ਇਹਨਾਂ ਵਿੱਚੋਂ ਕੁਝ ਵੀ ਨਹੀਂ ਹੈਗਾ ਕੱਢਣ ਪਾਉਣ ਵਾਸਤੇ, ਤਾਂ ਇੱਕ ਜਸਟ ਸੇਲਾਂ ਲਗਾ ਰਹੇ ਹਾਂ, ਤਾਂ ਕਰਕੇ ਤੁਹਾਨੂੰ ਆਫਰ ਤੇ ਹੀ ਸਾਰੇ ਸੂਟ ਦੇ ਰਹੇ ਹਾਂ। ਠੀਕ ਹੈ ਜੀ, ਬਹੁਤ ਪਿਆਰੀ ਜਿਹੀ ਕਲੈਕਸ਼ਨ ਆ। ਬੁਕਿੰਗ ਲਈ ਨੰਬਰ ਹੋਗਾ 8283828381 ਨੰਬਰ ਹੈ। ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ, ਜਿਹੜਾ ਵੀ ਸੂਟ ਤੁਸੀਂ ਲੈਣਾ। ਅਸੀਂ ਹੈਗੇ ਹਾਂ ਜੀ ਰਾਜਪੁਰੇ ਤੋਂ, ਰਾਜਪੁਰਾ ਸਿਟੀ ਹੈ ਮੇਰੀ। ਤੇ ਕਾਫੀ ਸਾਰੇ ਸਪੈਸ਼ਲ ਫੋਨ ਸਿਰਫ ਇਸ ਕਰਕੇ ਆਉਂਦੇ ਆ ਕਿ ਤੁਸੀਂ ਕਿੱਥੋਂ ਬੋਲਦੇ ਆ ਜੀ। ਅਸੀਂ ਰਾਜਪੁਰਾ ਸਿਟੀ ਹੈ, ਪਟਿਆਲੇ ਦੇ ਕੋਲ ਹੈ ਜੀ ਬਿਲਕੁਲ। ਤੇ ਆਨਲਾਈਨ ਕੰਮ ਹੈ ਸਾਡਾ ਸਾਰਾ ਹੀ। ਤੁਸੀਂ ਫੋਟੋ ਪਾਓਗੇ ਤੇ ਅਸੀਂ ਤੁਹਾਨੂੰ ਉਹਦਾ ਆਨਸਰ ਦੇਵਾਂਗੇ, ਸਾਡੇ ਪਾਸ ਅਵੇਲੇਬਲ ਹੈ ਤਾਂ ਤੁਸੀਂ ਉਹਦੀ ਪੇਮੈਂਟ ਕਰਵਾ ਕੇ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਠੀਕ ਹੈ ਜੀ, ਨੈਕਸਟ ਤੁਹਾਨੂੰ ਸੂਟ ਦਿਖਾਉਂਦੇ ਹਾਂ, ਬਹੁਤ ਪਿਆਰੇ ਪਿਆਰੇ ਜੇ। ਇਹ ਸੂਟ ਅਸੀਂ ਅਕਸਰ 1200 1500 ਦੇ ਪਾਉਂਦੇ ਹੁੰਦੇ ਹਾਂ, ਕਿਉਂਕਿ ਡਿਪੈਂਡ ਅਸੀਂ ਕਿੰਨੀ ਕੁ ਕੁਆਂਟੀਟੀ ਚੱਕਦੇ ਹਾਂ, ਉਸ ਦੇ ਅਕੋਰਡਿੰਗ ਸਾਨੂੰ ਮਿਲਦੇ ਆ। ਹੁਣ ਮੈਂ ਇਹ ਸੇਲ ਲਗਾਉਣ ਕਰਕੇ ਕਾਫੀ ਸਾਰੇ ਸੂਟ ਮੇਰੇ ਕੋਲ ਹੈਗੇ ਆ। ਤੁਹਾਨੂੰ ਪਏਗਾ ਜੀ ਇਹ ਹੁਣ 1000 ਦਾ ਸੂਟ। ਠੀਕ ਹੈ ਜੀ, ਬਹੁਤ ਪਿਆਰੇ ਪ੍ਰਿੰਟਡ ਸੂਟ ਨੇ। ਸਟੱਫ ਨੂੰ ਤੁਸੀਂ ਬੇਸ਼ੱਕ ਪ੍ਰੈਸ ਵੀ ਨਾ ਕਰੋ, ਇੰਨਾ ਕੁ ਅੱਛਾ ਸਟੱਫ ਹੈ ਇਹ। ਬੈਕ ਫਰੰਟ ਸਾਰਾ ਫੁੱਲ ਪ੍ਰਿੰਟ ਆ ਤੇ ਬਾਜੂ ਸਾਈਡ ਤੇ ਛੋਟੀ ਬੂਟੀ ਦੇ ਨਾਲ ਰਹਿਣਗੀਆਂ। ਪਿਓਰ ਕਾਟਨ ਦੇ ਸੂਟ ਨੇ, ਕਾਟਨ ਦੀਆਂ ਸਲਵਾਰਾਂ ਨੇ ਜੀ ਇਹਨਾਂ ਦੇ ਨਾਲ, ਤੇ ਮਸਲੀਨ ਦੇ ਹੈਗੇ ਆ ਦੁਪੱਟੇ। ਵਿਦਆਊਟ ਲਾਈਨਿੰਗ ਸੂਟ ਬਣੇਗਾ, ਬਿਲਕੁਲ ਕਾਟਨ ਦਾ ਦੁਪੱਟਾ ਜੀ, ਮਸਲੀਨ ਦਾ ਨਹੀਂ ਹੈਗਾ, ਕਾਟਨ ਦਾ ਹੀ ਦੁਪੱਟਾ ਹੈ, ਸੌਫਟ ਕਾਟਨ ਬਿਲਕੁਲ। ਲੰਮਾ ਚੌੜਾ ਜਿਹਾ ਦੁਪੱਟਾ ਮਿਲ ਜਾਏਗਾ। ਠੀਕ ਹੈ ਜੀ, ਕਾਨੀ ਪ੍ਰਿੰਟ ਦੇ ਤੁਹਾਨੂੰ ਕਾਫੀ ਸਾਰੇ ਸੂਟ ਮਿਲ ਜਾਣਗੇ। ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ, ਇਹ ਸੇਮ ਹੀ ਹੈ ਦੋਨੋਂ ਹੀ ਸੂਟ। ਠੀਕ ਹੈ, ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੀ। ਇੱਕ ਇਹ 'ਚ ਤੁਹਾਨੂੰ ਨੈਕਸਟ ਪ੍ਰਿੰਟ ਮਿਲ ਜਾਏਗਾ, ਬੈਕ ਫੁੱਲ ਪ੍ਰਿੰਟ ਦੇ ਨਾਲ ਤੇ ਫਰੰਟ ਵਿੱਚ ਇਦਾਂ ਡਿਜ਼ਾਈਨਿੰਗ ਬਹੁਤ ਸੋਹਣੀ ਰਹੇਗੀ। ਘੇਰੇ ਤੇ ਡਿਜ਼ਾਈਨ ਆ, ਨੈਕ ਤੇ, ਤੇ ਸਾਰੇ ਫਰੰਟ ਦੇ ਵਿੱਚ ਬੂਟੀ ਆ। ਇਹ ਹੈਗੀ ਇਹਦੀ ਬੈਕ। ਠੀਕ ਹੈ, ਬਾਜੂ ਐਕਸਟਰਾ ਦਿੱਤੀਆਂ ਹੁੰਦੀਆਂ ਸਾਰਿਆਂ ਦੀਆਂ, ਸਾਈਡ ਤੇ ਬਾਜੂ ਦਿੱਤੀਆਂ ਹੋਈਆਂ। ਪਿਓਰ ਕਾਟਨ ਦੀ ਸਲਵਾਰ ਆ ਤੇ ਕਾਟਨ ਦੇ ਹੈਗੇ ਨੇ ਜੀ ਇਹਨਾਂ ਦੇ ਨਾਲ ਦੁਪੱਟੇ।
ਇਹ ਹੈਗਾ ਜੀ ਨੈਕਸਟ ਸੂਟ। ਇਹਦੀ ਬੈਕ 'ਚ ਵੀ ਬੂਟੀ ਆ ਤੇ ਫਰੰਟ 'ਚ ਵੀ ਬੂਟੀ ਆ, ਠੀਕ ਹੈ। ਜਿੱਦਾਂ ਇਹ ਬੈਕ 'ਚ ਫਰੰਟ 'ਚ ਬੂਟੀ ਆ, ਇਦਾਂ ਹੀ ਇਹਦੇ ਬੈਕ 'ਚ ਵੀ ਬੂਟੀ ਰਹੇਗੀ। ਕਾਟਨ ਦੀਆਂ ਸਲਵਾਰਾਂ ਦੇ ਨਾਲ ਪ੍ਰਾਈਸ ਹੈਗਾ ਜੀ 1000, ਸ਼ਿਪਿੰਗ ਅਲੱਗ ਤੋਂ ਰਹੇਗੀ ਸਾਰੇ ਸੂਟਾਂ ਦੇ। ਇਹ ਵੀ ਸੂਟ ਬਹੁਤ ਸੋਹਣਾ ਹੈ, ਪ੍ਰਿੰਟ ਬਹੁਤ ਸੋਹਣੇ ਸੋਹਣੇ ਇਹਨਾਂ ਦੇ। ਕਲਰ ਸੇਮ ਇੱਕੋ ਹੀ ਆਏਗਾ ਜੀ, ਸਕਿਨ ਕਲਰ ਆ, ਸਕਿਨ ਗੋਲਡਨ। ਕਾਟਨ ਦੀਆਂ ਸਲਵਾਰਾਂ ਹੈਗੀਆਂ ਇਹਨਾਂ ਦੇ ਨਾਲ, 2.5 ਮੀਟਰ, 2.25 2.5 ਮੀਟਰ ਸਲਵਾਰ ਆ, 2.5 ਮੀਟਰ ਸਲਵਾਰ ਆ। ਤੇ ਇੱਕ ਪ੍ਰਿੰਟ ਤੁਹਾਨੂੰ ਮਿਲ ਜਾਏਗਾ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ। ਫਰੰਟ ਬੈਕ ਸੇਮ ਰਹੂਗਾ ਇਸ ਦਾ, ਠੀਕ ਹੈ ਜੀ। ਤੇ ਨੈਕਸਟ ਤੁਹਾਨੂੰ ਇੱਕ ਇਹਦੇ ਵਿੱਚ ਇਹ ਕਲਰ ਆਇਆ, ਇੱਕੋ ਹੀ ਸੂਟ ਆ ਅਲੱਗ ਕਲਰ ਦਾ, ਸੇਮ ਹੀ ਸਟੱਫ ਦੇ ਉੱਪਰ। 1000 ਦਾ ਸੂਟ ਆ, ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਇਹ ਸੇਮ ਤੁਹਾਨੂੰ ਦਿਖਾ ਚੁੱਕੇ ਪਹਿਲਾਂ ਅਸੀਂ, ਠੀਕ ਹੈ। ਇਦਾਂ ਦਾ ਸੂਟ ਹੈ ਜੀ ਇਹ। ਇਹ ਵੀ ਫੁੱਲ ਪ੍ਰਿੰਟ ਅਸੀਂ ਤੁਹਾਨੂੰ ਪਹਿਲਾਂ ਸਭ ਤੋਂ ਸਟਾਰਟ ਵਿੱਚ ਦਿਖਾ ਚੁੱਕੇ। ਇਹ ਸਾਰੇ ਇਦਾਂ ਪ੍ਰਿੰਟਡ ਸੂਟ ਆਣਗੇ ਤੇ ਪਲੇਨ ਸਲਵਾਰਾਂ ਨੇ ਕਾਟਨ ਦੀਆਂ, ਕਾਟਨ ਦੇ ਹੈਗੇ ਆ ਜੀ ਦੁਪੱਟੇ। ਪ੍ਰਾਈਸ ਰਹੂਗਾ 1000, ਕੋਈ ਵੀ ਸੂਟ ਲੈਣਾ ਤੁਸੀਂ ਲੈ ਸਕਦੇ ਹੋ। ਨੈਕਸਟ ਦਿਖਾਉਂਦੇ ਆ ਜੀ, ਬਹੁਤ ਸੋਹਣਾ ਸੂਟ ਆ, ਕਲਰ ਵੀ ਬਹੁਤ ਪਿਆਰਾ ਹੈ। ਇਹ ਤਾਂ ਹੈਗਾ ਜੀ ਪ੍ਰਿੰਟਡ ਸ਼ਰਟ ਦਾ ਬਹੁਤ ਸੋਹਣਾ ਜਿਹਾ ਪ੍ਰਿੰਟ, ਪ੍ਰਿੰਟ ਬਹੁਤ ਪਿਆਰਾ, ਸਟੱਫ ਰਹੂਗਾ ਪਿਓਰ ਕਾਟਨ ਤੇ ਵਿਦਆਊਟ ਲਾਈਨਿੰਗ ਸੂਟ ਬਣੂਗਾ। ਇਹਦੇ ਹੈਗਾ ਜੀ ਇਹ ਕਾਟਨ ਦੀ ਸਲਵਾਰ ਦੇ ਨਾਲ ਪੌਂਚਿਆਂ ਤੇ ਵਰਕ, ਇਹ ਪੌਂਚਿਆਂ ਤੇ ਵਰਕ ਆ ਜਾਏਗਾ। ਇਹਨਾਂ ਦੇ ਨਾਲ ਹੈਗੇ ਨੇ ਜੀ ਸੈਮੀ ਸ਼ਿਫੋਨ ਦੇ ਦੁਪੱਟੇ, ਠੀਕ ਹੈ, ਸੈਮੀ ਸ਼ਿਫੋਨ ਦੇ ਦੁਪੱਟੇ ਆ ਇਹ। ਤੇ ਇਹ ਹੈਗੇ ਨੇ ਜੀ ਪ੍ਰਿੰਟ ਦੇ ਨਾਲ ਪੌਂਚਾ ਵਰਕ ਵਾਲੇ ਸੂਟ। ਕਲਰ ਇਹ 'ਚ ਬਹੁਤ ਸੋਹਣੇ ਆ, ਮਤਲਬ ਥੋੜੇ ਬ੍ਰਾਈਟ ਚਾਰਟ ਆਏਗਾ, ਲਾਈਟ ਬ੍ਰਾਈਟ ਸਾਰੇ ਹੋਣਗੇ। ਇਹ ਡਾਰਕ ਗ੍ਰੇ ਆ ਗਿਆ ਜਿੱਦਾਂ, ਸਾਰਿਆਂ ਦੇ ਪੌਂਚਿਆਂ ਤੇ ਬਹੁਤ ਪਿਆਰਾ ਜਿਹਾ ਵਰਕ ਹੋਇਆ ਹੋਇਆ, ਜਿੱਦਾਂ ਇਹ ਗ੍ਰੇ ਕਲਰ ਦੇ ਸੂਟ ਤੇ ਹੋਇਆ ਹੋਇਆ, ਠੀਕ ਆ। ਇੱਕ ਮਿਲ ਜੇਗਾ ਤੁਹਾਨੂੰ ਇਹਦੇ ਵਿੱਚ ਡਾਰਕ ਪਰਪਲ ਕਲਰ, ਇਹ ਮਿਲ ਜੇਗਾ ਜੀ ਰਾਣੀ ਜਿਹੀ ਸ਼ੇਡ ਆ, ਬਹੁਤ ਸੋਹਣਾ ਕਲਰ ਹੈ ਵੀ।
ਠੀਕ ਹੈ, ਇਹ ਸਾਰੇ ਕਲਰ ਨੇ ਇਸ ਪ੍ਰਿੰਟ ਦੇ ਵਿੱਚ। ਪ੍ਰਾਈਸ ਸੇਮ ਹੈ 1000। ਪੌਂਚਾ ਵਰਕ ਤੁਹਾਨੂੰ ਦੇ ਰਹੇ ਹਾਂ। ਸਟੱਫ ਨੂੰ ਕੋਈ ਪ੍ਰੈਸ ਦੀ ਜ਼ਰੂਰਤ ਨਹੀਂ ਹੈਗੀ, ਧੋ ਧੋ ਕੇ ਨਿਖਰਨੇ ਵਾਲਾ ਕੱਪੜਾ ਹੈ। ਤੇ ਇਹ ਹੈਗਾ ਸੇਮ ਦੇ ਵਿੱਚ ਹੀ ਨੈਕਸਟ ਪ੍ਰਿੰਟ। ਇਹ ਸ਼ਰਟ ਹੈ ਜੀ, ਇਹ ਹੈਗੀ ਆਪਣੀ ਸਲਵਾਰ। ਇਹ ਸਲਵਾਰ ਦੇ ਪੌਂਚਿਆਂ ਤੇ ਕੰਮ ਆ। 1000 ਵਿੱਚ ਵਿਦ ਦੁਪੱਟਾ ਤੁਹਾਨੂੰ ਸਲਵਾਰ ਪੌਂਚਾ ਵਰਕ ਦਿੰਨੇ ਆ। ਸੈਮੀ ਸ਼ਿਫੋਨ ਦੇ ਵਿੱਚ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਪਿਆਰੇ ਆ। ਇਹ ਸੂਟ ਅਸੀਂ 1500 ਦਾ ਦਿੰਨੇ ਆ ਹਰ ਵਾਰ। ਪਿਓਰ ਕਾਟਨ ਦਾ ਸੂਟ ਹੈ ਜੀ, ਗਲੇਸ ਕਾਟਨ ਦਾ। ਕਾਟਨ ਦੀ ਸਲਵਾਰ ਆ, ਨੈਕ ਦੇ ਉੱਪਰ ਇਹ ਵਰਕ ਆ ਬਹੁਤ ਸੋਹਣਾ ਜਿਹਾ। ਵਿਦਆਊਟ ਲਾਈਨਿੰਗ ਸੂਟ ਹੈ ਜੀ ਇਹ ਵੀ। ਇਹਦੇ ਨਾਲ ਜਿਹੜਾ ਦੁਪੱਟਾ ਮਿਲੇਗਾ ਤੁਹਾਨੂੰ, ਮਸਲੀਨ ਦਾ ਪ੍ਰਿੰਟਡ ਦੁਪੱਟਾ ਮਿਲੇਗਾ। ਮਤਲਬ ਇਹ ਗਰਲਿਸ਼ ਜਿਹੀ ਲੁੱਕ ਦੇ ਉੱਪਰ ਬਹੁਤ ਸੋਹਣਾ ਸਟਾਈਲਿਸ਼ ਜਿਹਾ ਪੀਸ ਆ ਇਹ। ਅਗਰ ਤੁਸੀਂ ਦੇਣ ਲੈਣ ਵਾਸਤੇ ਵੀ ਕਈਆਂ ਨੇ ਲੈਣੇ ਦੇਣੇ ਹੁੰਦੇ ਆ, ਤਾਂ ਇਦਾਂ ਦੇ ਸੂਟ ਬਹੁਤ ਸੋਹਣੇ ਨੇ, ਅਗਲਾ ਸਟਿਚ ਕਰਵਾ ਕੇ ਪਾਏਗਾ। ਨੈਕਸਟ ਹੈਗਾ ਜੀ ਬਹੁਤ ਪਿਆਰੇ ਜਿਹੇ ਪ੍ਰਿੰਟ ਤੇ ਸਟਾਈਲ ਸੇਮ ਰਹੂਗਾ, ਫੋਟੋ 'ਚ ਦਿਖਾ ਦਾਂਗੇ। ਪਲੇਨ ਸਲਵਾਰਾਂ ਨੇ, ਇਹ ਨੈਕ ਬਣਿਆ ਹੋਇਆ ਇਹਦਾ, ਨੈਕ ਕਾਫੀ ਐਦਾਂ ਬਣਿਆ ਹੋਇਆ। ਫੋਟੋ ਦੇ ਵਿੱਚ ਤੁਹਾਨੂੰ ਸਾਰਾ ਦਿਖ ਜਾਏਗਾ, ਕਿਉਂਕਿ ਕਾਫੀ ਸਾਰੇ ਸੂਟ ਹੈਗੇ ਜਿਹੜੇ ਦਿਖਾਉਣੇ ਵਾਲੇ ਪਏ ਆ। ਇਹ ਪ੍ਰਿੰਟਡ ਦੁਪੱਟਿਆਂ ਦੇ ਨਾਲ ਸਟਾਈਲਿਸ਼ ਜਿਹੇ ਸੂਟ ਬਣਨਗੇ, ਇਦਾਂ ਡਿਜ਼ਾਈਨਰ ਜਿਹੀ ਲੁੱਕ ਦੇਣਗੇ ਬਣਨ ਤੋਂ ਬਾਅਦ। ਠੀਕ ਹੈ, ਸੇਮ ਦੇ ਵਿੱਚ ਤੁਹਾਨੂੰ ਇੱਕ ਮਿਲ ਜਾਏਗਾ ਜੀ ਇਹ ਮਰਜੈਂਟਾ ਜਿਹਾ ਸ਼ੇਡ ਆ, ਬਹੁਤ ਸੋਹਣਾ ਜਿਹਾ, ਨਾ ਮਰਜੈਂਟਾ ਹੀ ਆ, ਪਰਪਲ ਮਰਜੈਂਟਾ ਜਿਹਾ, ਬਹੁਤ ਪਿਆਰਾ ਕਲਰ ਆ। ਇੱਕ ਮਿਲ ਜਾਏਗਾ ਜੀ ਤੁਹਾਨੂੰ ਵਾਈਨ ਕਲਰ। ਫੋਟੋਆਂ ਸਾਰੇ ਸੂਟਾਂ ਦੀਆਂ ਹੈਗੀਆਂ, ਕਲਰ ਕੰਟਰਾਸਟ ਸਾਰੇ ਸੂਟਾਂ ਦੇ ਤੁਹਾਨੂੰ ਫੋਟੋ 'ਚ ਪਤਾ ਲੱਗ ਜਾਣੇ। ਠੀਕ ਹੈ ਜੀ, ਇੱਕ ਹੈ ਇਹਦੇ ਵਿੱਚ ਬਲੈਕ, ਬਲੈਕ ਦੇ ਨਾਲ ਸਕਾਈ ਕਲਰ ਦਾ ਦੁਪੱਟਾ। ਦੁਪੱਟੇ ਕਾਟਨ ਦੇ ਆ, ਪਿਓਰ ਕਾਟਨ ਦੇ ਸੂਟ ਆ, ਕਲਰ ਬਹੁਤ ਸੋਹਣੇ ਆ। 1000 ਦਾ ਸੂਟ ਹੈ ਜੀ। ਸਾਰੀ 1500 ਵਾਲੇ ਸੂਟ ਤੁਹਾਨੂੰ 1000 ਚ ਦੇ ਰਹੇ ਆ। ਯੈਲੋ ਤੇ ਇਹਦੇ ਨਾਲ ਬਹੁਤ ਪਿਆਰਾ ਬੋਟਲ ਗ੍ਰੀਨ ਕਲਰ ਦਾ ਕੰਟਰਾਸਟ। ਠੀਕ ਹੈ, ਇਹ ਸੀਗੇ ਸਾਰੇ ਗਰਲਿਸ਼ ਲੁੱਕ ਦੇ ਬਹੁਤ ਸਟਾਈਲਿਸ਼ ਜਿਹੇ ਸੂਟ। ਨੈਕਸਟ ਦਿਖਾ ਰਹੇ ਹਾਂ ਜੀ ਆਫ ਵਾਈਟ ਬੇਸ ਤੇ ਕਰੀਮ ਕਲਰ ਬੇਸ ਤੇ ਰਹਿਣਗੇ ਸੂਟ, ਤੇ ਸਟੱਫ ਬਹੁਤ ਸੋਹਣਾ ਹੈ ਪਿਓਰ ਕਾਟਨ ਦਾ। ਕੰਟਰਾਸਟ ਸਲਵਾਰਾਂ ਦੇ ਨਾਲ ਰਹਿਣਗੇ ਸੂਟ। ਇਹ ਕਾਟਨ ਦੀ ਸਲਵਾਰ ਆ, ਤੇ ਇਹ ਹੈਗੀ ਹੈ ਜੀ ਸ਼ਰਟ। ਸ਼ਰਟ ਦੇ ਘੇਰੇ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ, ਕਾਫੀ ਅੱਛੀ ਕੁਆਲਿਟੀ ਦਾ ਸੂਟ ਹੈ ਇਹ, ਸਟੱਫ ਹੈ ਜਿਹੜਾ ਇਹਦਾ। ਇਹਦੇ ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ, ਪਿਓਰ ਸ਼ਫੋਨ ਦਾ, ਠੀਕ ਹੈ। ਪਿਓਰ ਸ਼ਫੋਨ ਦਾ ਦੁਪੱਟਾ, ਕਲਰ ਸ਼ਰਟ ਦਾ ਸੇਮ ਰਹੂਗਾ ਤੇ ਸਲਵਾਰ ਇਹਦੇ ਵਿੱਚ ਔਰੇਂਜ ਕਲਰ ਦੀ ਆ ਜਾਏਗੀ। ਜਿਹੜੇ ਕਲਰ ਦੀ ਦੁਪੱਟੇ ਤੇ ਉੱਪਰ ਪੱਟੀ ਹੈ, ਉਸ ਕਲਰ ਦੀ ਸ਼ਰਟ ਆ ਜਾਏਗੀ ਇਹਦੇ ਨਾਲ। ਦੇਖੋ, ਪੀਚੀ ਔਰੇਂਜ, ਇਹ ਵਾਲੀ ਕਲਰ ਆ ਜਾਏਗਾ, ਠੀਕ ਹੈ। ਇਹਦੇ ਵਿੱਚ ਆ ਜਾਏਗੀ ਜੀ ਗਾਜਰੀ ਜੀ ਟੋਨ ਦੇ ਉੱਪਰ। ਸਲਵਾਰ ਦਾ ਕਲਰ ਦਿਖਾ ਦਿੰਦੇ ਆ। ਇਹ ਵਾਲਾ ਹੈਗਾ ਜੀ ਸਲਵਾਰ ਦਾ ਕਲਰ। ਦੁਪੱਟਾ ਜਿਹੜੇ ਕਲਰ ਦੀ ਦੁਪੱਟੇ ਦੀ ਪੱਟੀ ਹੈ, ਉਸ ਕਲਰ ਦੀ ਸਲਵਾਰ ਆ ਜਾਂਦੀ ਆ। ਇਹਦੇ ਨਾਲ ਆ ਜਾਏਗੀ ਯੈਲੋ ਕਲਰ ਦੀ, ਠੀਕ ਹੈ। ਬਹੁਤ ਪਿਆਰੇ ਜਿਹੇ ਸੂਟ ਆ ਜੀ, 1000 ਦਾ ਸੂਟ ਆ, ਜਿਹੜਾ ਵੀ ਲੈਣਾ ਤੁਸੀਂ ਲੈ ਸਕਦੇ ਹੋ। ਤੁਸੀਂ ਮੈਸੇਜ ਕਰੋ, ਮੈਸੇਜ ਦਾ ਰਿਪਲਾਈ ਤੁਹਾਨੂੰ ਨਾਲ ਦੀ ਨਾਲ ਆਏਗਾ। ਇਹ ਹੈਗਾ ਜੀ 1200 ਵਾਲਾ ਸੂਟ, ਤੁਹਾਨੂੰ 1000 ਵਿੱਚ pure cambric cotton without lining suit. ਬਹੁਤ ਸੋਹਣਾ ਸੂਟ ਆ, ਘੇਰੇ ਦੇ ਉੱਪਰ ਬਹੁਤ ਪਿਆਰਾ ਵਰਕ ਹੈ। ਇਹ ਆਲ ਓਵਰ 5 ਮੀਟਰ ਦਾ ਸੂਟ ਹੈ ਜੀ। ਇਹ ਜਿਨ੍ਹਾਂ ਨੂੰ ਕਈ ਵਾਰੀ ਗਰਮੀ ਦੇ ਵਿੱਚ ਕਾਫੀ ਜ਼ਿਆਦਾ ਸਕਿਨ ਪ੍ਰੋਬਲਮ ਹੋ ਜਾਂਦੀ ਹੈ, ਉਹਨਾਂ ਵਾਸਤੇ ਇਹ ਬਹੁਤ ਸੋਹਣੇ ਸੂਟ ਆ। ਏਸੀ ਦਾ ਕੰਮ ਕਰਨ ਵਾਲੇ ਸੂਟ ਨੇ, ਸਟੱਫ ਬਹੁਤ ਜ਼ਿਆਦਾ ਫਾਈਨ ਆ, ਪਿਓਰ ਸ਼ਫੋਨ ਦਾ ਦੁਪੱਟਾ, ਠੀਕ ਹੈ। ਇਹਦੇ ਵਿੱਚ ਕਲਰ ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। 1000 ਦਾ ਸੂਟ ਹੈ ਜੀ ਅੱਜ ਦੀ ਸਾਰੀ ਹੀ ਵੀਡੀਓ ਦਾ। ਨੈਕਸਟ ਪ੍ਰਿੰਟ ਦੇਖ ਲਓ, ਸਟੱਫ ਸੇਮ ਰਹੇਗਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ। ਇਹ ਵੀ ਆਲ ਓਵਰ 5 ਮੀਟਰ ਸੂਟ ਆ। ਇਹਨਾਂ ਦੇ ਘੇਰਿਆਂ ਤੇ ਵਰਕ ਆ, ਵਰਕ ਵੀ ਬਹੁਤ ਸੋਹਣਾ ਔਰਗੈਂਜ਼ਾ ਲਗਾ ਕੇ ਕੀਤਾ ਹੋਇਆ। ਇਹਦੇ ਨਾਲ ਵੀ ਪਿਓਰ ਸ਼ਫੋਨ ਦਾ ਦੁਪੱਟਾ, ਠੀਕ ਹੈ। ਸ਼ਫੋਨ ਦਾ ਦੁਪੱਟਾ ਜੀ, ਪਿਓਰ ਕਾਟਨ, ਕਲਰ ਪੀਚ, ਗਾਜਰੀ ਕਲਰ ਆ ਤੇ ਇੱਕ ਹੈਗਾ ਇਹ ਫਰੋਜ਼ੀ। ਚਾਰੋਂ ਹੀ ਕਲਰ, ਇੱਕ ਯੈਲੋ ਤੁਸੀਂ ਦੇਖ ਹੀ ਲਿਆ, ਬਹੁਤ ਸੋਹਣੇ ਕਲਰ ਆ। ਨੈਕਸਟ ਦੇ ਰਹੇ ਹਾਂ ਪਿਓਰ ਕਾਟਨ ਦਾ ਸੂਟ, ਪਿਓਰ ਕਾਟਨ, ਠੀਕ ਹੈ ਜੀ। ਜਿੰਨੇ ਵੀ ਸੂਟ ਹੋਣਗੇ ਸਾਰੇ ਬ੍ਰਾਂਡਡ ਪੀਸ ਹੋਣਗੇ। ਇਹਦੇ ਨਾਲ 2.5 ਮੀਟਰ ਦੀ ਸਲਵਾਰ ਆ ਤੇ ਇਹਦੇ ਨਾਲ ਦੁਪੱਟਾ ਹੈਗਾ ਜੀ ਸ਼ਫੋਨ ਦਾ।
ਇਹ ਹੈਗਾ ਜੀ ਸ਼ਿਫੋਨ ਦਾ ਦੁਪੱਟਾ, ਠੀਕ ਹੈ। ਬਹੁਤ ਸੋਹਣੇ ਸੂਟ ਹੈ ਵੀ। ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ। ਇਹਦਾ ਸੈਕਿੰਡ ਕਲਰ ਆ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਨੈਕਸਟ ਹੈਗਾ ਸੂਟ, ਯੈਲੋ ਕਲਰ ਦੀ ਕਾਟਨ ਦੀ ਸਲਵਾਰ ਆ ਤੇ ਇਹ ਹੈਗਾ ਜੀ ਸ਼ਰਟ ਦਾ ਬਹੁਤ ਪਿਆਰਾ ਜਿਹਾ ਚੈੱਕ ਦੇ ਉੱਪਰ ਪ੍ਰਿੰਟ। ਇਹਨੂੰ ਤੁਸੀਂ ਕੁੜਤੇ ਸਟਾਈਲ 'ਚ ਬਣਾਓ ਸੂਟ ਨੂੰ, ਬਹੁਤ ਸੋਹਣਾ ਸੂਟ ਬਣੇਗਾ। ਇਹਦੇ ਨਾਲ ਜਿਹੜਾ ਦੁਪੱਟਾ ਕੋਟਾ ਡੋਰੀਏ ਦਾ ਵਰਕ ਵਾਲਾ ਦੁਪੱਟਾ, 700-800 ਦਾ ਤਾਂ ਇਕੱਲਾ ਦੁਪੱਟਾ ਦੁਪੱਟਾ ਹੀ ਹੈ ਜਿਹੜੇ ਇਹਦੇ ਨਾਲ ਲੱਗਿਆ ਹੋਇਆ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਹੁਣ ਮੈਂ ਤੁਹਾਨੂੰ ਇੱਕ ਦੋ ਸੂਟ ਵਿੱਚ ਇਹਨਾਂ 'ਚ ਮਤਲਬ 8-10 ਸੂਟ ਹੈਗੇ ਆ ਜਿਹੜੇ ਥੋੜ੍ਹੇ ਮਹਿੰਗੀ ਰੇਂਜ ਦੇ ਆ, ਜਿੱਦਾਂ 1500 ਪਲੱਸ ਵਾਲੇ। ਉਹ ਸਿੰਗਲ ਸਿੰਗਲ ਹੋਣ ਕਰਕੇ ਹੀ ਅਸੀਂ ਇਸ ਵੀਡੀਓ ਦੇ ਵਿੱਚ ਹੁਣ 1000 ਦਾ ਹੀ ਕੱਢ ਰਹੇ ਹਾਂ। ਤੁਸੀਂ ਇਹਨਾਂ ਸੂਟਾਂ 'ਚੋਂ ਵੀ ਦੇਖ ਸਕਦੇ ਹੋ ਅਗਰ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ। ਇਹ ਹੈਗਾ ਜੀ ਬਹੁਤ ਪਿਆਰਾ ਕਾਟਨ ਦਾ ਸੂਟ ਹੈ ਵੀ। ਸ਼ਰਟ ਬਹੁਤ ਸੋਹਣੀ ਹੈ, ਸਾਰੀ ਸ਼ਰਟ ਦੇ ਵਿੱਚ ਵਰਕ ਹੈ, ਵਰਕ ਕੀਤਾ ਹੋਇਆ ਸਾਰੀ ਸ਼ਰਟ ਨੂੰ, ਸਟੱਫ ਨੂੰ, ਠੀਕ ਹੈ। ਪਿਓਰ ਕਾਟਨ ਦੀ ਸਲਵਾਰ ਹੈ। ਇਹ ਦੇਖੋ, ਜਿੰਨੀ ਵੀ ਵਾਈਟ ਲਾਈਨਾਂ ਦਿਖਦੀਆਂ, ਇਹ ਸਾਰਾ ਵਰਕ ਹੈ ਫਰੰਟ ਦੇ ਵਿੱਚ। ਕਾਟਨ ਦਾ ਸੂਟ ਆ ਤੇ ਕਾਟਨ ਦਾ ਹੀ ਵਰਕ ਵਾਲਾ ਦੁਪੱਟਾ ਹੈ। 1700-1800 ਦੀ ਰੇਂਜ ਸੀਗੀ ਇਸ ਸੂਟ ਦੀ, ਜਿਹੜੀ ਅੱਜ ਤੁਹਾਨੂੰ 1000 ਚ ਦੇ ਰਹੇ ਹਾਂ, ਸਿਰਫ ਸਿੰਗਲ ਕਲਰ ਕਰਕੇ। ਇਹ ਵੀ ਪਿਓਰ ਕਾਟਨ ਤੇ ਡਿਜ਼ਾਈਨਰ ਜਿਹਾ ਪੀਸ ਆ, ਬਹੁਤ ਸੋਹਣਾ। ਬਹੁਤ ਪਿਆਰਾ ਸੂਟ ਆ, ਹਾਈਲਾਈਟ ਕੀਤਾ ਹੋਇਆ। ਕਾਟਨ ਦੀ ਸਲਵਾਰ ਆ ਤੇ ਪਿਓਰ ਸ਼ਿਫੋਨ ਦਾ ਦੁਪੱਟਾ। ਇਹ ਸਿੰਗਲ ਸਿੰਗਲ ਕਰਕੇ ਸੂਟ ਕੱਢ ਰਹੇ ਆ ਇਹ ਵਾਲੇ ਸੂਟ ਆ ਜਿਹੜੇ। ਇਹ ਹੈਗਾ ਜੀ ਸਾਹਿਬਾ ਬ੍ਰਾਂਡ ਦਾ ਸੂਟ, ਪਿਓਰ ਕਾਟਨ ਦਾ ਸੂਟ ਆ। ਨੈਕ ਤੇ ਬਹੁਤ ਪਿਆਰਾ ਵਰਕ ਹੈ। ਇਹ ਕੰਟਰਾਸਟ ਸਲਵਾਰ ਇਹਦੇ ਨਾਲ 3 ਮੀਟਰ ਦੀ, ਇੱਕ ਘੇਰੇ ਤੇ ਵਰਕ ਆਏਗਾ। ਕਾਟਨ ਦਾ ਦੁਪੱਟਾ ਜੀ ਇਹਦੇ ਨਾਲ ਵੀ। ਨੈਕ ਦੇ ਉੱਪਰ ਬਹੁਤ ਪਿਆਰਾ ਜਿਹਾ ਵਰਕ ਆ, ਨੀਚੇ ਹੈਗਾ ਪ੍ਰਿੰਟ। ਪਲੇਨ ਸਲਵਾਰ ਆ ਜੀ ਇਹਦੇ ਨਾਲ।
ਠੀਕ ਹੈ ਜੀ, ਇਹ ਵੀ ਸੂਟ ਬਹੁਤ ਸੋਹਣਾ ਹੈ ਸਕਿਨ ਕਲਰ ਦਾ। ਇਹ ਸਿੰਗਲ ਸਿੰਗਲ ਪੀਸ ਕਰਕੇ ਤੁਹਾਨੂੰ ਦੇ ਰਹੇ ਹਾਂ। ਦੇਖੋ, ਬਹੁਤ ਸੋਹਣਾ ਪੀਸ ਹੈ, ਨੈਕ ਦੇ ਉੱਪਰ ਵਰਕ ਹੈ, ਪ੍ਰਿੰਟ ਦੇ ਉੱਪਰ ਵਰਕ ਹੈ, ਪਲੇਨ ਸਲਵਾਰ ਇਹਦੇ ਨਾਲ ਤੇ ਪਿਓਰ ਦਾ ਦੁਪੱਟਾ, ਇੱਦਾਂ ਕੰਟਰਾਸਟ ਜਿਹਾ ਦੁਪੱਟਾ ਆਏਗਾ, ਬਹੁਤ ਸੋਹਣਾ। ਠੀਕ ਹੈ ਜੀ। ਹਾਂਜੀ, ਇੱਕ ਸੂਟ ਤੁਹਾਨੂੰ ਹੋਰ ਦਿਖਾਨੀ ਆ ਮੈਂ। ਜਦੋਂ ਇਹ ਵਾਲੇ ਸੂਟ ਪਾਏ ਸੀ ਤਾਂ ਬੜੀ ਡਿਮਾਂਡ ਸੀਗੀ ਇਹਨਾਂ ਦੀ। ਇਹ ਹੈਗਾ ਕਰੇਪ ਦਾ ਸੂਟ, ਇਹ ਨੀਚੇ ਘੇਰਾ, ਠੀਕ ਹੈ। ਬਹੁਤ ਸੋਹਣਾ ਸੂਟ ਹੈ ਇਹ, ਕਰੇਪ ਦਾ ਸੂਟ ਹੈ ਇਹ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ 1000 'ਚ। ਤੇ ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ, ਇਹ ਵਾਲੇ ਸੂਟ ਨੇ ਸਾਰੇ 1000 ਤੇ, ਜਿਹੜੇ ਅਸੀਂ ਤੁਹਾਨੂੰ ਅੱਜ ਸਾਰੇ ਸੇਲ ਦੇ ਵਿੱਚ ਦੇ ਰਹੇ ਹਾਂ 1000 'ਚ। ਤੇ ਉਮੀਦ ਕਰਦੀ ਹਾਂ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ ਤੇ ਸੇਲ ਵਿੱਚ ਤੁਸੀਂ ਕੀ ਚਾਹੁੰਦੇ ਹੋ, ਕਿੱਦਾਂ ਦੇ ਸੂਟ ਹੋਣ। ਇੱਕ ਅੱਧੀ ਵੀਡੀਓ ਤੁਹਾਡੀ ਡਿਮਾਂਡ ਦੀ ਵੀ ਜ਼ਰੂਰ ਪਾਵਾਂਗੇ। ਵੀਡੀਓ ਦੇਖਣ ਲਈ thank you ਜੀ, thank you so much.